ਕੋਰੋਨਾ ਦਾ ਕਹਿਰ ਲਗਾਤਾਰ ਸਰਕਾਰ ਦੀਆਂ ਮੁਸ਼ਕਲਾਂ ਨੂੰ ਵਧਾ ਰਿਹਾ ਹੈ। ਜਿੱਥੇ ਸਰਕਾਰ ਨੇ ਕੋਰੋਨਾ ਦੇ ਕਹਿਰ ਨੂੰ ਦੇਖਦੇ ਹੋਏ ਰਾਤ ਦੇ ਸਮੇਂ ਕਰਫਿਊ ਲਗਾਇਆ ਹੋਇਆ ਹੈ, ਪਰ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਪਣੀ ਹਰਕਤ ਤੋਂ ਬਾਜ਼ ਨਹੀਂ ਆ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਖਾਂ 'ਚ ਲਾਲ ਮਿਰਚਾਂ ਪਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀ ਨੂੰ ਕਾਬੂ ਕੀਤਾ ਗਿਆ। ਇਸ ਮਾਮਲੇ ਸੰਬੰਧੀ ਫਤਿਹਗੜ੍ਹ ਸਾਹਿਬ ਪੁਲਿਸ ਨੇ ਵਧੇਰੇ ਜਾਣਕਾਰੀ ਦਿੱਤੀ।
ਇਹ ਸਰਜੀਤ ਸਿੰਘ ਇਹ ਸੀਗਾ ਜਿਹੜਾ ਆਪਣੇ ਫਿਊਜ਼ਨ ਮਾਈਕਰੋ ਫਾਈਨਾਂਸ ਕੰਪਨੀ ਆ, ਉਹਦੇ ਵਿੱਚ ਇੰਪਲਾਈ ਮੋਰਿੰਡੇ ਦੇ ਵਿੱਚ ਸੀਗਾ, ਜਿਹੜਾ ਕਿ ਕਲੈਕਸ਼ਨ ਦਾ ਕੰਮ ਕਰਦਾ ਸੀ। ਇਹ ਗੋਬਿੰਦਗੜ੍ਹ ਤੋਂ ਕਲੈਕਸ਼ਨ ਕਰਕੇ ਫਤਿਹਗੜ੍ਹ ਸਾਹਿਬ ਨੂੰ ਆ ਰਿਹਾ ਸੀਗਾ। ਇਹ ਜਿਹੜਾ ਮੀਆਂ ਮੀਰ ਡੇਰਾ ਹੈਗਾ, ਉਹਦੇ ਕੋਲ ਆ ਕੇ ਕਹਿੰਦਾ ਮੈਨੂੰ ਦੋ ਮੋਟਰਸਾਈਕਲਾਂ ਨੇ ਆ ਕੇ ਮੇਰੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਮੇਰੇ ਕੋਲ ਚੁਰਾਨਵੇਂ ਹਜ਼ਾਰ ਰੁਪਇਆ ਖੋਹ ਕੇ ਲੈ ਗਏ। ਉਹ ਤੋਂ ਬਾਅਦ ਅਗਲੇ ਚੌਵੀ ਤਰੀਕ ਦੇ ਪੱਚੀ ਤਰੀਕ ਨੂੰ ਇਹਨੇ ਆ ਕੇ ਸਾਨੂੰ ਸਵੇਰੇ ਜਿਹੜੀ ਕਿ ਇਤਲਾਹ ਦਿੱਤੀ ਆ ਵੀ ਵੀ ਜਿਹੜਾ ਮੇਰੇ ਨਾਲ ਰਾਤ ਆਹ ਇੰਸੀਡੈਂਟ ਹੋਇਆ। ਉਹ ਤੋਂ ਬਾਅਦ ਇੰਸਪੈਕਟਰ ਸਾਹਿਬ ਨੇ ਜਾ ਕੇ ਬਰੀਕੀ ਨਾਲ ਤਫਤੀਸ਼ ਕੀਤੀ ਹੈ ਵੀ ਜਿਹੜਾ ਮਾਮਲਾ ਸ਼ੱਕੀ ਲੱਗਿਆ ਸਾਨੂੰ। ਉਹ ਤੋਂ ਬਾਅਦ ਜਿਹੜਾ ਕਿ ਤ ਦੌਰਾਨੇ ਤਫਤੀਸ਼ ਜਿਹੜੀ ਗੱਲ ਸਾਹਮਣੇ ਆਈ ਵੀ ਇਹਨੀ ਆਪਸ ਵਿੱਚ ਹੀ ਮਿਕਸਅਪ ਹੋ ਕੇ ਵੀ ਜਿਹੜੇ ਚੁਰਾਨਵੇਂ ਹਜ਼ਾਰ ਹੜੱਪ ਲਏ ਸੀਗੇ, ਠੀਕ ਆ। ਉਹ ਤੋਂ ਬਾਅਦ ਅਸੀਂ ਇਹਨਾਂ 'ਤੇ ਜਿਹੜਾ ਪਰਚਾ ਚਾਰ ਸੌ ਵੀਹ, ਦੋ ਸੌ ਗਿਆਰਾਂ, ਇੱਕ ਸੌ ਬਿਆਸੀ, ਇੱਕ ਸੌ ਵੀਹ ਵੀਹ ਦਾ ਜਿਹੜਾ ਇਹਨਾਂ 'ਤੇ ਦਰਜ ਕੀਤਾ, ਤਿੰਨੇ ਦੋਸ਼ੀ ਗ੍ਰਿਫਤਾਰ ਕਰ ਲਏ।
ਦੋ ਸੌ ਗਿਆਰਾਂ, ਇੱਕ ਸੌ ਵੀਹ।
ਅਤੇ ਸਰ, ਕਿੰਨੇ ਪੈਸੇ ਰਿਕਵਰੀ ਹੋਈ ਨੇ ਇਹਨਾਂ ਕੋਲ?
ਬਿਆਸੀ ਹਜ਼ਾਰ ਰੁਪਇਆ ਰਿਕਵਰ ਹੋਇਆ।
ਅਤੇ ਕੀ ਕੀ ਨਾਮ ਨੇ ਤਿੰਨੇ ਦੋਸ਼ੀਆਂ ਦੇ?
ਇਹਦੇ ਵਿੱਚ ਹੈਗਾ ਇੱਕ ਵਿੱਕੀ ਰਾਣਾ, ਇੱਕ ਸੱਚਨ ਕੁਮਾਰ ਤੇ ਸਰਜੀਤ ਕੁਮਾਰ, ਸਰਜੀਤ ਸਿੰਘ, ਇਹ ਤਿੰਨੇ ਗ੍ਰਿਫਤਾਰ ਕਰ।